ਅੱਜ ਪਿੰਡ ਕਿੱਕਰ ਵਾਲਾ ਰੂਪਾ ਵਿਖੇ ਭਾਰਤੀ ਕਮਿਊਨਿਸਟ ਪਾਰਟੀ ਦੇ ਵਿੱਚ ਕਾਫੀ ਸੱਜਣ ਜਿਹੜੇ ਆ ਉਹ ਸ਼ਾਮਲ ਹੋਏ ਆ, ਉਹਨਾਂ ਨਾਲ ਗੱਲਬਾਤ ਵੀ ਕਰਨੀ ਹੈ। ਤੇ ਇਹ ਜਿਹੜੇ ਆ ਭਾਰਤੀ ਕਮਿਊਨਿਸਟ ਪਾਰਟੀ ਦਾ ਸੀਪੀਆਈ ਦਾ ਝੰਡਾ ਜਿਹੜਾ ਉਹਨਾਂ ਨੇ ਅੱਜ ਆਪਣੇ ਹੱਥਾਂ ਵਿੱਚ ਫੜਿਆ ਹੈ। ਤਾਂ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਮ ਰਤਨ ਹੈ।
ਅ, ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹਾਂਗੇ ਵੀ ਵੱਧ ਤੋਂ ਵੱਧ ਲੋ- ਅਮ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਜੁੜੋ। ਅਸੀਂ ਵੀ ਪੁਰਾਣੀਆਂ ਪਾਰਟੀਆਂ ਬਹੁਤ ਵੇਖੀਆਂ, ਸਾਡੀ ਕਿਸੇ ਨੇ ਬਾਂਹ ਨਹੀਂ ਫੜੀ। ਹੁਣ ਅਸੀਂ ਇੱਕ ਮੌਕਾ ਇਸ ਪਾਰਟੀ ਨੂੰ ਦੇ ਰਹੇ ਹਾਂ ਅਤੇ ਇਹਦੇ ਕੰਮ ਵੇਖ ਕੇ ਅਸੀਂ ਥੋੜ੍ਹੇ ਪ੍ਰਭਾਵਿਤ ਹੋਏ ਹਾਂ ਵੀ, ਅਤੇ ਲੋਕਾਂ ਨੂੰ ਇਹ ਬੇਨਤੀ ਕਰਾਂਗੇ ਵੀ ਵੱਧ ਤੋਂ ਵੱਧ ਆ ਕੇ ਜੁੜੋ। ਸਾਰੀਆਂ ਪਾਰਟੀਆਂ ਨੂੰ ਵੇਖ ਲਿਆ, ਇਸ ਪਾਰਟੀ ਨੂੰ ਦੇਖੋ ਅਤੇ ਵੱਧ ਤੋਂ ਵੱਧ ਜੁੜੋ। ਨਹੀਂ, ਉਹਨਾਂ ਨੂੰ ਇਹ ਅਮ, ਦਿੰਦੇ ਆ ਵੀ ਇਹ ਸਾਰੇ ਇੱਕੋ ਥਾਲੀ ਦੇ ਚੱਟੇ ਵੱਟੇ ਹੋ ਗਏ ਵੀ ਲੋਕਾਂ ਨੇ ਬੜੀ ਆਸ, ਅਸੀਂ ਵੀ ਮਤਲਬ ਮਦਦ ਕੀਤੀ ਸੀ ਅਤੇ ਬੜੀ ਆਸ ਸੀਗੀ ਲੋਕਾਂ ਨੂੰ ਵੀ ਨਵੀਂ ਪਾਰਟੀ ਨੂੰ ਮੌਕਾ ਦਈਏ ਵੀ ਸਾਡੇ ਕੰਮ ਹੋਣਗੇ, ਪਰ ਉਹ ਅੱਗੇ ਨਾਲੋਂ ਵੀ ਕੰਮ ਜ਼ਿਆਦਾ ਖਰਾਬ ਹੋ ਗਿਆ।
ਅ, ਕਾਮਰੇਡ ਭਜਨ ਲਾਲ ਜੀ, ਤੁਸੀਂ ਅੱਜ ਜਿਹੜਾ ਵੱਡੀ ਗਿਣਤੀ ਦੇ ਵਿੱਚ ਅ, ਕਾਮਰੇਡ ਹੰਸਰਾਜ ਗੋਲਡਨ ਦੀ ਅਗਵਾਈ, ਕਾਮਰੇਡ ਸੁੰਦਰ ਟੰਡਿਆ ਦੀ ਅਗਵਾਈ ਵਿੱਚ ਪਿੰਡ ਕਿੱਕਰ ਵਾਲਾ ਰੂਪਾ 'ਚ ਲੋਕਾਂ ਨੂੰ ਸੀਪੀਆਈ ਦਾ ਵਿੱਚ ਸ਼ਾਮਲ ਕੀਤਾ, ਕੀ ਕਹਿਣਾ ਚਾਹੋਗੇ ਸ਼ਾਰਟ 'ਚ?
ਮੈਂ ਬਹੁਤ ਧੰਨਵਾਦੀ ਹਾਂ ਇਹਨਾਂ ਸਾਥੀਆਂ ਦਾ, ਕਿਉਂਕਿ ਪਿੰਡ ਦਾ ਜਿਹੜਾ ਆਮ ਆਦਮੀ ਪਾਰਟੀ ਦਾ ਪ੍ਰਧਾਨ, ਤਿੰਨ ਮੈਂਬਰ ਪੰਚਾਇਤ, ਹੋਰ ਵੀ ਕਾਫੀ ਸਾਥੀ ਜਿਹੜੇ ਹੈ ਭਾਰਤੀ ਕਮਿਊਨਿਸਟ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੈ, ਕਿਉਂਕਿ ਇਹ ਲਗਾਤਾਰ ਭਾਰਤੀ ਕਮਿਊਨਿਸਟ ਪਾਰਟੀ ਦਾ ਕੰਮ ਦੇਖਦੇ, ਹਰ ਬੰਦਾ ਕੰਮ ਦੇਖਦਾ, ਦੂਜੀਆਂ ਪਾਰਟੀਆਂ ਨਾਲ ਜਦੋਂ ਤੁਲਨਾ ਕਰਦਾ ਹੈ, ਫਿਰ ਉਹਨਾਂ ਨੂੰ ਹੁੰਦਾ ਵੀ ਇੱਕ ਸਾਫ਼ ਸੁਥਰੀ ਪਾਰਟੀ, ਨਾਲੇ ਇਹ ਪਾਰਟੀ ਤਾਂ ਪਹਿਲਾਂ ਸੌ ਸਾਲ ਪੁਰਾਣੀ ਪਾਰਟੀ ਜਿਹਨੇ ਲੋਕਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਹੈ, ਜਿਨ੍ਹਾਂ ਨੇ ਹਰ ਅਮੀਰ ਅਤੇ ਜਿਹੜਾ ਹਰ ਲੋੜਵੰਦ ਹੈ ਉਹਦੀ ਬਾਂਹ ਪਕੜੀ ਹੈ ਔਰ ਉਹਦੀ ਬਾਂਹ ਕਦੇ ਛੱਡੀ ਨਹੀਂ। ਅਤੇ ਮੈਂ ਇਸ ਗੱਲ ਦਾ ਵਿਸ਼ਵਾਸ ਦਿੰਦਾ ਸਾਥੀਆਂ ਨੂੰ ਵੀ ਤੁਹਾਨੂੰ ਕਿਸੇ ਵੀ ਸਮੇਂ, ਕਿਸੇ ਵੀ ਦਫ਼ਤਰ, ਕਿਸੇ ਵੀ ਥਾਂ ਤੁਹਾਨੂੰ ਪਾਰਟੀ ਦੀ ਲੋੜ ਪਵੇ, ਪਾਰਟੀ ਪੂਰੀ ਤਨ ਮਨ ਧਨ ਨਾਲ ਤੁਹਾਡੇ ਨਾਲ ਖੜ੍ਹੀ ਹੈ। ਤਕੜੇ ਹੋ ਕੇ ਹੰਭਲਾ ਮਾਰੋ ਕਿ ਇਹਨਾਂ ਪਾਰਟੀਆਂ ਨੂੰ ਆਪਾਂ ਜਿਹੜਾ ਹੈ ਉਹਨਾਂ ਨੂੰ ਚਲਦਾ ਕਰ ਸਕੀਏ। ਅਤੇ ਮੈਂ ਸਾਥੀਆਂ ਦੇ ਇਸ ਗੱਲ ਦਾ ਵਿਸ਼ਵਾਸ ਦਿਵਾਉਂਦਾ ਵੀ ਤੁਹਾਡੇ ਨਾਲ ਪੂਰਾ ਤਨੋ ਮਨੋ ਤੁਹਾਨੂੰ ਪਾਰਟੀ ਤੁਹਾਡੇ ਨਾਲ ਖੜ੍ਹੀ ਹੈ।
ਤੁਸੀਂ ਆਏ ਹੋ ਪਾਰਟੀ ਦੇ ਵਿੱਚ ਸ਼ਾਮਲ ਕਰਵਾਉਣ ਵਾਸਤੇ ਪਿੰਡ ਕਿੱਕਰ ਵਾਲਾ ਰੂਪਾ, ਕੀ ਕਹਿਣਾ ਚਾਹੋਗੇ ਆਮ ਲੋਕਾਂ ਨੂੰ, ਹੋਰਾਂ ਨੂੰ?
ਬਿਲਕੁਲ, ਅਸੀਂ ਆਮ ਲੋਕਾਂ ਨੂੰ ਵੀ ਤੇ ਕਹਿਣਾ ਚਾਹੁੰਦਾ ਤੇ ਅੱਜ ਸਾਨੂੰ ਖੁਸ਼ੀ ਵੀ ਮਹਿਸੂਸ ਹੋ ਰਹੀ ਹੈ ਵੀ ਜਿਹੜੀ ਪਾਰਟੀ 'ਚ ਸ਼ਾਮਲ ਹੋਏ ਨੇ ਸਾਥੀ ਭਾਰਤੀ ਕਮਿਊਨਿਸਟ ਪਾਰਟੀ ਵਿੱਚ, ਇਹ ਸਾਡੀ ਮੇਰੀ ਦੂਜੀ ਪੀੜ੍ਹੀ ਹੈ। ਸੋ ਇਹਨਾਂ ਨੇ ਜਿਹੜੇ ਸਾਡੇ ਬਜ਼ੁਰਗਾਂ ਨੇ ਲੋਕਾਂ ਨੂੰ ਜ਼ਮੀਨ ਜੇਲ੍ਹਾਂ ਦੇ ਵਿੱਚ ਰਹਿ ਕੇ ਜ਼ਮੀਨਾਂ ਦੀ ਵਾ- ਮਤਲਬ ਲੋਕਾਂ ਨੂੰ ਜ਼ਮੀਨਾਂ ਵੰਡੀਆਂ ਸੀ। ਸੋ ਅੱਜ ਯਾਦ ਕਰ ਰਹੇ ਨੇ ਵੀ ਵਾਕਈ ਜੇ ਉਹਨਾਂ ਦੀ ਪਾਰਟੀ ਵਿੱਚ ਹੁਣ ਤੱਕ ਗਏ ਹੁੰਦੇ ਤੇ ਅਠੱਤਰ ਸਾਲਾਂ ਬਾਅਦ ਇਹਦਾ ਨਕਸ਼ਾ ਹੋਰ ਹੋਣਾ ਸੀ, ਕਿਉਂਕਿ ਇੱਥੋਂ ਪਤਾ ਲੱਗ ਰਿਹਾ ਹੈ ਕਿ ਜਿਹੜੇ ਸਾਥੀ ਅੱਜ ਜੁਆਇਨ ਕਰ ਰਹੇ ਨੇ, ਕਿਉਂਕਿ ਸਾਡੀ ਪਾਰਟੀ ਦਾ ਕੋਈ ਰੂਲ ਨਹੀਂ, ਇਹ ਨਹੀਂ ਕਿ ਸਿੱਧੇ ਇਹਨਾਂ ਨੂੰ ਅਸੀਂ ਜੁਆਇਨ ਕਰ ਰਹੇ ਹਾਂ, ਪਰ ਇਹ ਦੱਸ ਦੇਣਾ ਚਾਹੁੰਦੇ ਹਾਂ, ਸਾਨੂੰ ਖੁਸ਼ੀ ਇਹਦੀ ਗੱਲ ਕਿਹੜੀ ਹੈ ਜਾਂ ਲੋਕਾਂ ਨੂੰ ਇਹ ਸੁਨੇਹਾ ਕੀ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਸਾਥੀ ਨੇ ਤੁਸੀਂ ਸੁਣ ਰਹੇ ਸੀ, ਕੋਈ ਕਾਂਗਰਸ ਵੱਲ ਪਿੱਛੇ ਪਾਰਟੀ 'ਚ ਰਿਹਾ ਹੈ, ਕੋਈ ਅਕਾਲੀਆਂ 'ਚ ਰਿਹਾ ਹੈ, ਕੋਈ ਜੈਨੀ ਨਾਲ ਰਿਹਾ, ਬੀਜੇਪੀ 'ਚ ਰਿਹਾ ਹੈ, ਤੇ ਉਹਨਾਂ ਸਾਰੀਆਂ ਨੂੰ ਹੀ ਛੱਡ ਕੇ ਆਮ ਆਦਮੀ ਪਾਰਟੀ 'ਚ ਆਏ ਸੀ ਵੀ ਯਾਰ ਇਹਨਾਂ ਨੂੰ ਮੌਕਾ ਦਈਏ। ਤੇ ਹੁਣ ਕਹਿੰਦੇ ਨੇ ਵੀ ਇਹ ਉਹ ਤੋਂ ਵੀ ਕੰਮ ਇਹਨਾਂ ਨੇ ਲਗਾਤਾ, ਤੇ ਉਹ ਕਹਿ ਰਹੇ ਨੇ ਵੀ ਜੇ ਤਿੰਨਾਂ ਨੂੰ ਅਸੀਂ ਨਿਰਾਸ਼ ਹੋਏ ਸੀ ਬੀਜੇਪੀ ਤੋਂ, ਅਕਾਲੀਆਂ ਤੋਂ ਤੇ ਕਾਂਗਰਸ ਤੋਂ ਤੇ ਆਮ ਆਦਮੀ ਪਾਰਟੀ 'ਚ ਆਏ ਸੀ, ਤੇ ਫਿਰ ਉਹ ਤਾਂ ਵੀ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹਨਾਂ ਤਾਂ ਆਪ ਦਾ ਨਹੀਂ ਮੁੱਢ ਵੱਜਦਾ ਪਿਆ। ਇੱਕ ਇੱਕ ਪਾਰਟੀ ਦੇ ਵਿੱਚ ਤੁਸੀਂ ਸਾਰੇ ਲੀਡਰ ਬਣੇ ਫਿਰਦੇ ਨੇ ਔਰ ਲਿੱਤਰੋ ਲਿੱਤਰੀ ਹੋਏ ਨੇ, ਤੇ ਜਿਹੜੇ ਘਰ ਵਿੱਚ ਬੰਦਾ ਲਿੱਤਰੋ ਲਿੱਤਰੀ ਹੋਵੇ ਉਹ ਘਰ ਦਾ ਕੀ ਬਣਾ ਸਕਦਾ? ਸੋ ਇਸ ਵਾਸਤੇ ਇਹ ਜਿਹੜੇ ਸਾਥੀ ਸਾਡੇ ਨਾਲ ਜੁੜੇ ਨੇ ਉਹ ਇਸ ਗੱਲ ਤੇ ਪ੍ਰਭਾਵਿਤ ਹੋਏ ਨੇ ਵੀ ਅਸੀਂ ਸੁਣਦੇ ਸੀ ਪਹਿਲਾਂ, ਕਿਉਂਕਿ ਇੱਥੇ ਸਾਡੀ ਪਾਰਟੀ ਦੇ ਵਿੱਚ ਜਿਨ੍ਹਾਂ ਨੇ ਪਾਰਟੀ ਬਣਾਈ ਹੈ, ਕਾਮਰੇਡ ਤੇਜਾ ਸਿੰਘ ਸੁਤੰਤਰ, ਬਾਬਾ ਸੋਹਣ ਸਿੰਘ ਪਕਣਾ, ਕਾਮਰੇਡ ਦਾਵਾ ਰਾਮ ਜੀ, ਜਿਨ੍ਹਾਂ ਨੂੰ ਲੋਕਾਂ ਨੇ ਐਮਐਲਏ ਮਤਲਬ ਬਣਾਤਾ ਜੇਲ੍ਹ 'ਚ ਬੈਠੇ 'ਚ, ਕਿਉਂਕਿ ਇਸ ਪਾਰਟੀ ਦਾ ਪਿਛੋਕੜ ਸੁਣਿਆ। ਤੇ ਹੁਣ ਵੀ ਜਿਹੜਾ ਅਸੀਂ ਲਗਾਤਾਰ ਕੰਮ ਕਰ ਰਹੇ ਹਾਂ ਥਾਣਿਆਂ ਦੇ ਵਿੱਚ, ਮੰਨ ਲਓ ਤਹਿਸੀਲਾਂ ਦੇ ਵਿੱਚ, ਜਾਂ ਲੋਕਾਂ ਨੇ ਜਿਨ੍ਹਾਂ ਲੋਕਾਂ ਤੇ ਵਿਪਤਾ ਪੈਂਦੀ ਹੈ ਅਸੀਂ ਉਹਨਾਂ ਦੀ ਬਾਂਹ ਫੜਦੇ ਹਾਂ। ਕੋਈ ਪੇਟ ਕੋਈ ਪਾਰਟੀ ਦਾ ਸਵਾਲ ਨਹੀਂ, ਕੋਈ ਜਾਤ ਪਾਤ ਦਾ ਸਵਾਲ ਨਹੀਂ। ਅਸੀਂ ਉਹ ਦੇਖਦੇ ਹਾਂ ਵੀ ਬਿਲਕੁਲ ਇਹ ਬੰਦੇ ਦੇ ਨਾਲ ਧੱਕਾ ਹੋ ਰਿਹਾ ਔਰ ਖੜੀਦਾ ਔਰ ਉਹਦੇ ਬਗੈਰ ਪੈਸਿਆਂ ਤੋਂ ਮੰਨ ਲਓ ਉਹਦਾ ਅਸੀਂ ਕੰਮ ਕਰਵਾਈਦਾ। ਇਹ ਸਾਥੀ ਇਸ ਕਰਕੇ ਪ੍ਰਭਾਵਿਤ ਹੋ ਰਹੇ ਨੇ ਵੀ ਜੇ ਅੱਜ ਕੰਮ ਕਰ ਸਕਦੇ ਨੇ, ਇਹ ਕਰ ਸਕਦੇ, ਲੋਕਾਂ ਦੀ ਬਾਂਹ ਫੜ ਸਕਦੇ ਤੇ ਆਮ ਮੰਨ ਲਓ ਭਾਰਤੀ ਕਮਿਊਨਿਸਟ ਪਾਰਟੀ ਫੜ ਸਕਦੀ ਹੈ। ਸੋ ਇਸ ਵਾਸਤੇ ਲੋਕਾਂ ਨੂੰ ਸੁਨੇਹਾ ਵੀ ਦਿੱਤਾ ਵੀ ਪਿੱਛਾ ਮੁੜ ਕੇ ਨਾ ਜਾਇਆ ਜੇ, ਜਿਵੇਂ ਪਹਿਲਾਂ ਕੀਤਾ ਤੇ ਲੋਕਾਂ ਨੇ ਜੇਲ੍ਹਾਂ 'ਚ ਮੰਨ ਲਓ ਆਮ ਆਦਮੀ ਕਮਿਊਨਿਸਟ ਪਾਰਟੀ ਨੂੰ ਜਿਤਾਇਆ, ਹੁਣ ਫਿਰ ਕਾਮਰੇਡਾਂ ਦੀ ਵਾਰੀ ਹੈ ਤੇ ਜੇ ਕਾਮਰੇਡ ਇਹ ਜਿਤਾ ਦੇਣਗੇ, ਸਾਡੇ ਲੋਕ ਕਾਫੀ ਪਿੰਡਾਂ ਵਿੱਚ ਸਾਡੇ ਨਾਲ ਲੋਕਾਂ ਦੇ ਜਿਹੜੇ ਸੁਨੇਹੇ ਆ ਰਹੇ ਨੇ ਵੀ ਸਾਨੂੰ ਪਾਰਟੀ ਵਿੱਚ ਸ਼ਾਮਲ ਕਰੋ, ਤੇ ਜੇ ਉਹ ਪਾਰਟੀ ਵਿੱਚ ਸ਼ਾਮਲ ਹੋਣਗੇ, ਲਾਲ ਝੰਡਾ ਹੱਥ 'ਚ ਫੜਨਗੇ, ਫਿਰ ਉਹ ਆਪਦਾ ਮੰਨ ਲਓ ਲੋਕਾਂ ਦਾ ਸਵਰਗ ਤਾਂ ਬਣੇ ਬਣੇਗਾ, ਉਹ ਆਪਦੇ ਪਿੰਡ ਦਾ ਔਰ ਪੂਰੇ ਪੰਜਾਬ ਦਾ ਹੀ ਸਵਾਰਨਗੇ। ਸੋ ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ।
ਹੰਸਰਾਜ ਗੋਲਡਨ ਜੀ, ਭਾਰਤੀ ਕਮਿਊਨਿਸਟ ਪਾਰਟੀ ਦੇ ਸਕੱਤਰ ਹੋ, ਕਿੰਨੀ ਲੰਬੀ ਲਾਈਨ ਹੈ ਜਿਹੜੇ ਲੋਕ ਸ਼ਾਮਲ ਹੋਣਾ ਚਾਹੁੰਦੇ ਆ, ਤੇ ਹੋਰ ਕੀ ਕਹਿਣਾ ਚਾਹੋਗੇ?
ਵੇਖੋ ਜੀ ਵੇਖੋ ਜੀ, ਅੱਜ ਪਿੰਡ ਕਿੱਕਰ ਵਾਲਾ ਰੂਪਾ ਵਿੱਚ ਅਸੀਂ ਅੱਜ ਸਾਡੀ ਪਾਰਟੀ 'ਚ ਜੁਆਇਨ ਕੀਤਾ ਸਾਥੀਆਂ ਨੇ। ਮੇਰੀ ਸੱਠ ਸਾਲ ਦੀ ਉਮਰ ਹੋ ਗਈ ਕਿ ਮੈਂ ਪਹਿਲੀ ਵਾਰੀ ਇਸ ਪਿੰਡ 'ਚ ਆਇਆ। ਤੀਹ ਸਾਲ ਹੋ ਗਏ ਨੇ ਮੈਨੂੰ ਲਗਾਤਾਰ ਕੰਮ ਕਰਦਿਆਂ ਨੂੰ ਇਸ ਇਲਾਕੇ ਵਿੱਚ। ਇਸ ਪਿੰਡ 'ਚ ਸਾਨੂੰ ਅੱਜ ਤੱਕ ਇੱਕ ਵੋਟ ਵੀ ਨਹੀਂ ਪਈ ਤੇ ਸਾਡਾ ਕੰਮਕਾਰ ਇਸ ਵਾਰੀ ਵੇਖ ਕੇ, ਕਿਉਂਕਿ ਜਿਹੜਾ ਅਸੀਂ ਕੁਝ ਸਮੇਂ ਤੋਂ ਇਸ ਇਲਾਕੇ ਦੇ ਵਿੱਚ ਜਿਸ ਕਿਸੇ ਵੀ ਪਾਰਟੀ ਨਾਲ ਕੋਈ ਸੰਬੰਧ ਰੱਖਦਾ ਹੈ, ਜਿਹਦੇ 'ਤੇ ਕੋਈ ਭੀੜ ਆਈ ਹੈ, ਜਿਹਦੇ 'ਤੇ ਕੋਈ ਸਮੱਸਿਆ ਆਈ ਹੈ ਜਾਂ ਜਿਹਦਾ ਵੀ ਕੋਈ ਕੰਮਕਾਰ ਹੈ, ਇਸ ਇਲਾਕੇ ਦੇ ਵਿੱਚ ਅਸੀਂ ਉਹਨੂੰ ਪਹਿਲ ਦੇ ਆਧਾਰ 'ਤੇ ਉਹਦਾ ਕਰ ਰਹੇ ਹਾਂ ਕੰਮ। ਉਹਨੂੰ ਕਦੇ ਕੋਈ ਪਾਰਟੀ ਨਹੀਂ ਪੁੱਛੀ ਵੀ ਤੂੰ ਕਿਹੜੀ ਪਾਰਟੀ ਦਾ ਮੈਂਬਰ ਹੈ ਜਾਂ ਕਿਹਦੇ 'ਚ ਤੂੰ ਕੰਮ ਕਰਦਾ ਹੈ। ਤਾਂ ਜਦੋਂ ਉਹਨਾਂ ਦੀ ਮਦਦ ਕੀਤੀ ਤੇ ਸਾਰਾ ਕੁਝ ਵੇਖ ਰਹੇ ਨੇ। ਹੁਣ ਪਾਣੀ ਆਇਆ ਹੈ ਪਿੰਡਾਂ ਦੇ ਵਿੱਚ, ਇੰਨੀ ਮਤਲਬ ਮਤਲਬ ਨੁਕਸਾਨ ਹੋਏ ਨੇ ਫਸਲਾਂ ਦੇ। ਅਸੀਂ ਬਕਾਇਦਾ ਸੋਸ਼ਲ ਮੀਡੀਆ 'ਤੇ ਸਾਰੀਆਂ ਗੱਲਾਂ ਗਈਆਂ ਹੀ ਨੇ ਵੀ ਇਹਨਾਂ ਸੇਮ ਨਾਲਿਆਂ ਨੂੰ ਦਰਿਆ ਵੱਲ ਕੀਤਾ ਜਾਵੇ ਤੇ ਇਹ ਬਚਤ ਹੋ ਸਕਦੀ ਹੈ। ਮਤਲਬ ਉਹ ਲੋਕਾਂ ਨੇ ਵੇਖਿਆ ਵੀ ਸਾਰਾ ਕੁਝ ਵੀ ਹੱਲ ਇਹ ਕੋਈ ਹੈ ਹੀ ਨਹੀਂ ਇਹਨਾਂ ਕੋਲ ਸਰਕਾਰ, ਫਿਰ ਵੀ ਇਹਦਾ ਹੱਲ ਵਾਕਈ ਤਰਕ ਨਾਲ ਦੱਸ ਰਹੇ ਨੇ। ਤੇ ਫਿਰ ਸਾਰੀਆਂ ਗੱਲਾਂ ਹੋਰ ਵੀ ਜਿੰਨੀਆਂ ਇਸ ਇਲਾਕੇ ਵਿੱਚ ਅਸੀਂ ਜੋ ਕਰ ਰਹੇ ਹਾਂ ਲਗਾਤਾਰ, ਉਹਦੇ ਤੋਂ ਇਹ ਪ੍ਰਭਾਵਿਤ ਨੇ। ਤੇ ਇਹਨਾਂ ਨੂੰ ਇਹ ਹੈ, ਇਹੀ ਹੈ ਕਿ ਪਿੱਛੇ ਨਾ ਮੁੜਿਆ ਜਾਵੇ। ਹੁਣ ਜਿਹੜੀਆਂ ਅੱਗੇ ਰਵਾਇਤੀ ਪਾਰਟੀਆਂ ਤੋਂ ਅੱਗੇ ਮਸੇ ਖਹਿੜਾ ਛੁਡਵਾਇਆ ਉਹਨਾਂ ਨੇ, ਤੇ ਹੁਣ ਇਹਨਾਂ ਦਾ ਹੈ ਕਿ ਅਸੀਂ ਨਵਾਂ ਪਾਸਾ ਵੇਖੀਏ, ਨਾਲੇ ਇਹਨਾਂ ਦੇ ਮੂੰਹ 'ਚ ਹੀ ਆਪਣੇ ਆਪ ਹੀ ਇਹ ਵੀ ਅਸੀਂ ਇਹਨਾਂ ਨੂੰ ਕੰਮ ਕਰਦਿਆਂ ਨੂੰ ਵੇਖਿਆ ਇੱਥੇ ਇਲਾਕੇ ਵਿੱਚ। ਸੋ ਮੈਂ ਇਹਨਾਂ ਨੂੰ ਇਹੀ ਕਰਾਂਗਾ, ਕਹਾਂਗਾ ਕਿ ਆਪਣੇ ਪਿੰਡ ਤੁਸੀਂ ਵੱਡਾ ਇਕੱਠ ਕਰੋ। ਆਮ ਜਰਨਲੀ ਇਹਦੇ 'ਚ ਇਹ ਨਹੀਂ ਵੀ ਉਹ ਕਿਸੇ ਪਾਰਟੀ ਨਾਲ ਸਾਡੀਆਂ ਗੱਲਾਂ ਸੁਣਨ ਲਈ ਆਵੇ, ਉਹ ਕਿਸੇ ਮਰਜ਼ੀ ਪਾਰਟੀ ਦਾ ਸੰਬੰਧ ਰੱਖਦਾ ਹੋਵੇ, ਉਹ ਆਵੇ ਤੇ ਫਿਰ ਉਸ ਤੋਂ ਬਾਅਦ ਉਹਨੇ ਸ਼ਾਮਲ ਹੋਣਾ ਨਾ ਹੋਣਾ ਤੇ ਫਿਰ ਲਗਾਤਾਰ ਤਾਂ ਇਹ ਤਾਂ ਨਹੀਂ ਵੀ ਉਸੇ ਦਿਨ ਹੀ ਆਪਾਂ ਕਰ ਲੈਣਾ, ਫਿਰ ਦਿਨ ਰੱਖ ਲਾਂਗੇ ਜਿੰਨੇ ਬਣਨਾ ਹੋਵੇ, ਸਾਡੇ ਨਾਲ ਜੁੜਨਾ ਹੋਵੇ। ਬਾਕੀ ਗੱਲਾਂ ਸੁਣਨ ਲਈ ਜਾਂ ਸਾਡੀਆਂ ਵਿਚਾਰ ਸੁਣਨ ਲਈ ਜਾਂ ਸਾਡਾ ਪ੍ਰੋਗਰਾਮ ਸੁਣਨ ਲਈ ਕਿ ਅਸੀਂ ਕੀ ਕਰਨਾ ਚਾਹੁੰਦੇ ਹਾਂ, ਸਾਡਾ ਕੀ ਪ੍ਰੋਗਰਾਮ ਹੈ, ਉਹਦੇ ਲਈ ਇਹ ਸਾਥੀਆਂ ਨੂੰ ਕਹਾਂਗੇ ਕਿ ਤੁਸੀਂ ਪਿੰਡ ਦੇ ਵਿੱਚ ਇੱਕ ਵੱਡਾ ਇਕੱਠ ਕਰਕੇ ਤੇ ਸਾਡੇ ਨਾਲ ਇੱਕ ਮਤਲਬ ਇਸ ਤਰ੍ਹਾਂ ਦਾ ਪ੍ਰੋਗਰਾਮ ਕਰੀਏ ਜਿਹੜਾ ਸਾਰੇ ਲੋਕਾਂ ਨੂੰ ਸਾਡੀਆਂ ਗੱਲਾਂ ਦਾ ਪਤਾ ਲੱਗੇ।